ਤਸਕਰਾਂ ਦੇ ਵੱਲੋਂ ਹਮੇਸ਼ਾ ਹੀ ਤਸਕਰੀ ਦੇ ਵੱਖਰੇ ਵੱਖਰੇ ਤਰੀਕੇ ਅਪਣਾਏ ਜਾਂਦੇ ਨੇ, ਪਰ ਜੋ ਤਸਕਰੀ ਦਾ ਹੁਣ ਤਰੀਕਾ ਸਾਹਮਣੇ ਆਇਆ ਹੈ, ਇਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਨੂਡਲਸ ਦੇ ਪੈਕਟ ਦੇ ਵਿੱਚ ਕਰੋੜਾਂ ਦਾ ਸੋਨਾ ਤੇ ਹੀਰੇ ਲੁਕਾ ਕੇ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਹਾਲਾਂਕਿ ਕਸਟਮ ਵਿਭਾਗ ਨੇ ਇਸ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਤਾਂ ਵੀਡੀਓ ਸਾਹਮਣੇ ਆਈ ਹੈ, ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਨੂਡਲਸ ਦੇ ਪੈਕਟ ਦੇ ਵਿੱਚ ਕਰੋੜਾਂ ਦਾ ਸੋਨਾ ਤਾਂ ਹੀਰੇ ਲੁਕੋਏ ਹੋਏ ਸਨ। ਤਾਂ ਹੁਣ ਆ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਮੁੰਬਈ ਕਸਟਮ ਵਿਭਾਗ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਛਤਰਪਤੀ ਸ਼ਿਵਾਜੀ ਮਹਾਰਾਜ ਹਵਾਈ ਅੱਡੇ ਤੇ ਜਦੋਂ ਇੱਕ ਸ਼ਖਸ ਪਹੁੰਚਿਆ ਤਾਂ ਪੁਲਿਸ ਨੂੰ ਸ਼ੱਕ ਹੋਇਆ। ਪੁਲਿਸ ਨੇ ਜਦੋਂ ਉਸ ਦੀ ਚੈਕਿੰਗ ਕੀਤੀ, ਨੂਡਲਸ ਦੇ ਪੈਕਟ ਦੀ ਚੈਕਿੰਗ ਕੀਤੀ, ਤਾਂ ਨੂਡਲਸ ਦੇ ਪੈਕਟ ਦੇ ਵਿੱਚ ਕਰੀਬ 4 ਕਰੋੜ 44 ਲੱਖ ਰੁਪਏ ਦਾ ਸੋਨਾ ਅਤੇ 2 ਕਰੋੜ 2 ਲੱਖ ਰੁਪਏ ਦੇ ਹੀਰੇ ਲੁਕੋਏ ਹੋਏ ਸਨ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਐਕਸ਼ਨ ਲਿਆ, ਤਕਰੀਬ 6 ਕਰੋੜ 46 ਲੱਖ ਰੁਪਏ ਦੀ ਰਕਮ ਜਿਹੜੀ ਆ ਜ਼ਬਤ ਕੀਤੀ ਗਈ ਹੈ। ਤਾਂ ਤਸਕਰੀ ਦਾ ਤਰੀਕਾ ਦੇਖੋ ਕਿਵੇਂ ਇਹ ਨੂਡਲਸ ਦੇ ਪੈਕਟ ਦੇ ਵਿੱਚ ਕਰੋੜਾਂ ਦੀ ਤਸਕਰੀ ਕੀਤੀ ਜਾ ਰਹੀ ਸੀ ਤੇ ਸੋਨੇ ਨੂੰ ਲੁਕੋਇਆ ਹੋਇਆ ਸੀ। ਪਰ ਕਸਟਮ ਵਿਭਾਗ ਨੇ ਜਦੋਂ ਐਕਸ਼ਨ ਲਿਆ, ਜਦੋਂ ਚੈਕਿੰਗ ਕੀਤੀ, ਤਾਂ ਪੁਲਿਸ ਦੇ ਵੱਲੋਂ ਤੇ ਕਸਟਮ ਵਿਭਾਗ ਦੇ ਵੱਲੋਂ ਐਕਸ਼ਨ ਲੈਂਦਿਆਂ ਹੋਇਆਂ ਚਾਰ ਯਾਤਰੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ।